ਇਸ ਵੇਲੇ ਦੀ ਵੱਡੀ ਖਬਰ jalandhar ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ jalandhar ਵਿਖੇ ਧਾਰਾ 144 ਲਾਗੂ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਦੱਸ ਦਈਏ ਕਿ ਸ਼ਹਿਰ ਦੇ ਵਿੱਚ ਵੱਧ ਰਹੀਆਂ ਵਾਰਦਾਤਾਂ ਦੇ ਚੱਲਦਿਆਂ ਟ੍ਰੈਫਿਕ ਪੁਲਿਸ ਅਤੇ ਪੀਸੀਆਰ ਨੂੰ ਮਰਜ ਕਰ ਦਿੱਤਾ ਗਿਆ ਹੈ, ਜਿਸ ਨੂੰ ਹਰੀ ਝੰਡੀ ਦਿਖਾ ਕੇ jalandhar police commissioner Swapan Sharma ਹੋਰਾਂ ਨੇ ਰਵਾਨਾ ਕੀਤਾ ਹੈ। ਇਹ ਪੁਲਿਸ ਫੋਰਸ ਜਿੱਥੇ ਚੋਰਾਂ, ਲੁਟੇਰਿਆਂ, ਗਲਤ ਅਨਸਰਾਂ ਨਾਲ ਨਜਿੱਠਣ ਲਈ ਹਰ ਸਮੇਂ ਤਤਪਰ ਰਹੇਗੀ, ਉੱਥੇ ਹੀ ਸ਼ਹਿਰ ਵਿੱਚ ਵੱਧ ਰਹੀ ਟ੍ਰੈਫਿਕ ਸਮੱਸਿਆ ਨਾਲ ਨਜਿੱਠਣ ਲਈ ਵੀ ਤਿਆਰ ਬਰ ਤਿਆਰ ਰਹੇਗੀ। ਇਸ ਦੇ ਨਾਲ ਹੀ ਸ਼ਹਿਰ ਦੇ ਵਿੱਚ ਰੇਹੜੀਆਂ ਫੜੀਆਂ ਜੋ ਕਿ ਦੁਕਾਨਾਂ ਦੇ ਅੱਗੇ ਨਜਾਇਜ਼ ਕਬਜ਼ੇ ਹੁੰਦੇ ਨੇ, ਉਹਨਾਂ ਨੂੰ ਵੀ ਹਟਾਵੇਗੀ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ jalandhar ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੁਲਿਸ ਦਾ ਸਾਥ ਦੇਣ।
ਇਹ ਐਸਾ ਹੈ ਕਿ ਟ੍ਰੈਫਿਕ ਵਿੰਗ ਔਰ ਪੀਸੀਆਰ ਵਿੰਗ ਇਹਨਾਂ ਨੂੰ ਆਪਾਂ ਮਰਜ ਕੀਤਾ because ਇਹਨਾਂ ਦੀ ਡਿਊਟੀਆਂ ਜਿਹੜੀ ਹੈ ਉਹ ਓਵਰਲੈਪ ਕਰਦੀਆਂ, ਨੰਬਰ 1। ਨੰਬਰ 2, 200 ਪਲੱਸ ਮੁਲਾਜ਼ਮ ਜਿਹੜੇ non policing, essential policing duty ਤੇ ਤਾਇਨਾਤ ਸੀਗੇ, ਉਹਨਾਂ ਨੂੰ ਵਿਡਰਾਅ ਕਰਕੇ ਪੀਸੀਆਰ ਤੇ ਟ੍ਰੈਫਿਕ ਨੂੰ ਸਟਰੈਂਥਨ ਕੀਤਾ ਗਿਆ ਹੈ, ਨੰਬਰ 2। ਨੰਬਰ 3, ਏਡੀਸੀਪੀ ਟ੍ਰੈਫਿਕ ਦੇ ਨਾਲ ਇੱਕ ਹਫਤਾ ਰਿਸਰਚ ਕਰਨ ਤੋਂ ਬਾਅਦ ਪਹਿਲੇ ਫੇਜ਼ 'ਚ ਕੁਝ ਇੱਦਾਂ ਦੇ points, roads point A to point B, junctions, places ਜਿੱਥੇ ਹਾਈ ਫੁੱਟਫਾਲ ਹੈ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਹੈ। 144 ਦੇ ਆਰਡਰਸ ਕੱਢੇ ਗਏ ਹੈ ਕਿ ਜਿਸ ਕਰਕੇ ਪੈਟੀ ਕ੍ਰਾਈਮ, ਜਿਵੇਂ ਟ੍ਰੈਫਿਕ ਰੂਲਸ ਦੀ ਉਲੰਘਣਾ, ਸਨੈਚਿੰਗ ਹੋ ਗਈ, ਹਿੱਟ ਐਂਡ ਰਨ ਕੇਸਿਸ ਹੋ ਗਏ, ਬੇਸਿਕ ਲਾਅਲੈਸਨੈਸ ਜਿਹੜੀ ਹੈ, ਉਹਨੂੰ ਕਰਬ ਕਰਨ ਲਈ ਇਹਨਾਂ ਨੂੰ ਨੋ ਟੋਲਰੈਂਸ ਜ਼ੋਨਸ ਡਿਕਲੇਅਰ ਕੀਤਾ ਗਿਆ ਹੈ, ਜਿੱਥੇ ਅਨਆਥੋਰਾਈਜ਼ਡ ਪਾਰਕਿੰਗ, ਰੇਹੜੀ ਫੜੀ ਜਾਂ ਕੰਜੈਸ਼ਨ ਪੁਆਇੰਟਸ ਹੁੰਦੇ ਹੈ, ਉਹਨਾਂ ਨੂੰ ਆਪਾਂ ਕਲੀਅਰ ਕਰਾਈਏ।
ਜੀ। ਜੀ, ਜਿਸ ਤਰ੍ਹਾਂ
ਸਰ, ਜਿਹੜੀ ਕਾਰਵਾਈ ਹੈ ਸਰ, ਉਹ ਨੋ ਟੋਲਰੈਂਸ ਜਿਹੜੀ ਤੁਸੀਂ ਨੀਤੀ ਅਪਣਾਈ ਹੈ, ਉਹਦੇ ਤਹਿਤ ਕੀ ਕਾਰਵਾਈ ਹੋਏਗੀ ਤੇ ਕਿਹਨਾਂ ਤੇ ਹੋਏਗੀ?
ਜੀ। ਕਾਰਵਾਈ ਹੋਗੀ ਜਿਵੇਂ ਦੁਕਾਨ ਹੈ ਇੱਕ, ਦੁਕਾਨ ਦੇ ਬਾਹਰ ਹੀ ਦੋ ਤਿੰਨ ਗੱਡੀਆਂ ਖੜੀਆਂ, ਉਹਨਾਂ ਦੀ ਰਿਪੇਅਰ ਬਾਹਰ ਚੱਲ ਰਹੀ ਹੈ ਤੇ 2 ਲੇਨ ਰੋਡ ਹੈ ਲੇਕਿਨ ਇੱਕ ਲੇਨ ਹੀ ਖੁੱਲੀ ਹੈ, ਤੇ ਕਾਰਵਾਈ 144 ਦੇ ਆਰਡਰਸ ਹੈ। ਪਹਿਲੇ ਇਹਨਾਂ ਨੂੰ ਨੋਟਿਸ ਦਿੱਤਾ ਜਾਏਗਾ ਕਿ ਇੱਥੇ ਤੁਸੀਂ ਜੋ ਕਰਨਾ ਹੈ ਰੋਡ ਤੇ ਨਹੀਂ ਹੋਗਾ ਜੀ।
ਜੀ। ਜੀ।
ਨਹੀਂ ਅਗਰ ਕੋਈ ਆਏਗਾ ਤਾਂ ਉਸ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ ਬਿਲਕੁਲ।
ਸਰ, FIR ਦੀ ਜ਼ਿੰਮੇਵਾਰੀ ਵੀ ਦਿੱਤੀ ਹੁਣ ਜੀ ਪੀਸੀਆਰ ਤੇ ਇਹਨਾਂ ਨੂੰ?
ਜੋਤੀ ਚੌਂਕ।
ਹਾਂਜੀ।
FIR ਦੀ, FIR ਮੌਕੇ ਤੇ।
ਨਹੀਂ, ਨਹੀਂ, FIR ਜਿਹੜੀ, ਅਗਰ FIR ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਤਾਂ ਥਾਣੇ ਵਾਲੇ ਕਰੇਂਗੇ।
ਸਰ, ਪੀਸੀਆਰ ਦੀ ਗੱਲ ਕਰੀਏ, ਲੜਕੀਆਂ ਲਈ ਹੈਲਪਲਾਈਨ ਨੰਬਰ ਕੱਢੇ ਗਏ 1091, ਪੀਸੀਆਰ ਟ੍ਰੈਫਿਕ ਮਹਿਲਾ ਇੰਚਾਰਜ ਵੀ ਲਗਾਏ ਗਏ ਸੀਗੇ, ਐਕਟਿਵਾ ਵੀ ਚਲੀ, ਪਰ ਪਿਛਲੇ ਲਗਭਗ 1.5 ਸਾਲ ਤੋਂ ਕੋਈ ਪੀਸੀਆਰ ਟ੍ਰੈਫਿਕ ਦੀ ਜਿਹੜੀ 10 ਮਹਿਲਾ ਵਾ ਉਹ ਨਹੀਂ ਨਜ਼ਰ ਆਈ।
ਹਾਂਜੀ। ਹਾਂਜੀ। ਦੇਖੋ, ਸਾਨੂੰ ਰਿਜ਼ਲਟ ਚਾਹੀਦਾ ਜੀ।
ਜੀ।
You want clear roads, ਕ੍ਰਾਈਮ ਫ੍ਰੀ ਰੋਡਸ, ਉਹ ਆਪਾਂ ਤੁਹਾਨੂੰ ਡਿਲੀਵਰ ਕਰਾਂਗੇ।
ਕੰਪਨੀ ਬਾਗ ਚੌਂਕ ਤੋਂ ਲੈ ਕੇ ਜੇਲ੍ਹ ਚੌਂਕ ਤੱਕ ਦੇ
ਇਹ ਸਾਰੇ ਫੇਜ਼ ਵਾਈਜ਼, ਪਹਿਲੇ ਫੇਜ਼ ਤੇ ਇਹ ਤੁਹਾਨੂੰ ਪਾ ਦਿੱਤਾ ਜਾਏਗਾ ਕਿ ਪਹਿਲੇ ਫੇਜ਼ ਤੇ ਸਾਡਾ ਪਲਾਨ ਆ ਹੈ ਜ਼ੋਨ ਵਾਈਜ਼। ਸੈਕੰਡ ਫੇਜ਼ ਮਹੀਨੇ ਬਾਅਦ ਸ਼ੁਰੂ ਕਰਾਂਗੇ ਆਪਾਂ। It has to be phase wise.
ਮੁਲਾਜ਼ਮਾਂ ਨੂੰ ਸਾਰੀਆਂ ਹਦਾਇਤਾਂ ਦਿੱਤੀਆਂ ਗਈਆਂ, ਅਸੀਂ ਵੀ ਦੇਖਿਆ, ਪਰ ਦੇਖਣ ਚ ਆਉਂਦਾ ਵੀ ਜਦੋਂ ਵੀ ਮੁਲਾਜ਼ਮ ਕਾਰਵਾਈ ਕਰਨ ਲਈ ਜਾਂ ਰੋਡ ਖਾਲੀ ਕਰਾਉਣ ਲਈ ਜਾਂਦੇ ਆ, ਕੋਈ ਨਾ ਕੋਈ ਲੀਡਰ ਸਾਹਿਬਾਨ ਸਿਫਾਰਿਸ਼ ਲਗਾਉਣ ਲੱਗ ਪੈਂਦੇ ਆ।
ਦੇਖੋ ਦੇਖੀਏ ਜੀ, ਇਹ ਪਬਲਿਕ ਦੀ ਸੇਫਟੀ ਲਈ ਹੈ, ਪਬਲਿਕ ਦੇ ਵੈਲਫੇਅਰ ਲਈ ਹੈ, for general public at large. ਇਹਦੀ ਪਾਲਣਾ ਹੋਣੀ ਹੋਣੀ ਹੈ।
ਜੀ।
That's it.
Sir, ਅਕਸਰ ਦੇਖਿਆ ਜਾਂਦਾ ਕਿ ਕਿਸੇ ਨੇ ਸਨੈਚਿੰਗ ਵਗੈਰਾ ਹੁੰਦੀ ਹੈ, ਪੀਸੀਆਰ ਮੌਕੇ 'ਤੇ ਪਹੁੰਚਦੀ ਹੈ, ਪਰ ਸਨੈਚਿੰਗ ਜਿਹਨਾਂ ਨਾਲ ਹੁੰਦੀ ਹੈ, ਕਈ ਵਾਰੀ ਡਰਦੇ ਨੇ ਥਾਣੇ 'ਚ ਜਾਣ 'ਤੇ, ਕਿ ਉਹ ਕਹਿੰਦੇ ਥਾਣੇ ਜਾ ਕੇ ਖੱਜਲ ਖਰਾਬ ਹੋਣਾ। ਉਹਨੂੰ ਕਿੱਦਾਂ ਅਵੇਅਰਨੈਸ ਕਰੋਗੇ?
ਦੇਖੋ, ਅਵੇਅਰਨੈਸ ਇਹ ਤਾਂ ਪਬਲਿਕ ਤੇ ਹੈ ਨਾ। ਪਬਲਿਕ ਨੂੰ ਜਿਵੇਂ ਕੌਨਫੀਡੈਂਸ ਆਏਗਾ ਪੁਲਿਸ ਤੇ, ਤੇ ਆਬਵੀਅਸਲੀ ਉਹ ਥਾਣੇ ਵੀ ਜਾਣਗੇ, ਆਪਣੀ ਕੰਪਲੇਂਟ ਵੀ ਕਰਨਗੇ।
ਸਰ, ਇੱਕ ਆਰਡਰ ਦਿੱਤੇ ਗਏ ਹੈ ਕਿ ਜਿਹੜੇ ਮੁਲਾਜ਼ਮਾਂ ਦੀ ਡਿਊਟੀ ਅੱਜ ਲਗਾਈ ਗਈ ਹੈ, ਉਹੀ ਜਿਹੜੀ ਕਾਰਵਾਈ ਕਰਨਗੇ, ਕੀ ਕੀ ਕਾਰਵਾਈ ਉਹਦੇ ਵਿੱਚ ਆਵੇਗੀ ਉਸ ਪਰ?
ਕਾਰਵਾਈ ਨਹੀਂ, ਦੇਖੋ, ਕਾਰਵਾਈ ਬੇਸਿਕਲੀ ਅਗਰ ਕਾਨੂੰਨੀ ਕਾਰਵਾਈ ਤੁਸੀਂ ਬੋਲੋ ਤਾਂ ਉਹ ਤਾਂ ਥਾਣੇ ਲੈਵਲ ਤੇ ਹੁੰਦੀ ਹੈ।
ਜੀ।
ਕਾਰਵਾਈ ਇਹ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਨੰਬਰ 1, ਨੰਬਰ 2 ਜਿਹੜੇ ਕ੍ਰੋਨਿਕ ਇਦਾਂ ਦੇ ਹੈ ਜਿਹੜੇ ਨਹੀਂ ਮੰਨ ਰਹੇ ਹੈ, ਉਹਨਾਂ ਨੂੰ ਨੋਟਿਸ ਇਸ਼ੂ ਕਰਨਾ।
ਜੀ।
ਨੋਟਿਸ ਇਸ਼ੂ ਕਰਕੇ ਅਗਰ ਕੋਈ ਫਿਰ ਵੀ ਨਹੀਂ ਮੰਨ ਰਿਹਾ ਤੇ ਫਿਰ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇੱਕ ਹਾਈਵੇ ਤੇ ਚਲਾਨ ਨਾ ਕਰਨ ਦੀ ਕੋਈ ਹਦਾਇਤ ਵੀ ਤੁਹਾਡੇ ਵੱਲੋਂ ਦਿੱਤੀ ਗਈ, ਉਹ ਕੀ ਹੈਗਾ?
ਹਿਦਾ ਉਹ ਨਹੀਂ, ਹਾਈਵੇ ਤੇ ਚਲਾਨ ਡੈਡੀਕੇਟਿਡ ਟੀਮ ਹੈ ਜ਼ੋਨ ਇੰਚਾਰਜ ਦੀ, ਉਹੀ ਕਰੇਂਗੇ ਜੀ।
ਹੂੰ।
ਹਰ ਕੋਈ ਹਾਈਵੇ ਤੇ ਚਲਾਨ ਬੁੱਕ ਲੈ ਕੇ ਨਹੀਂ ਖੜੂਗਾ।
jalandhar ਦੇ ਲੋਕਾਂ ਨੂੰ ਲਾਸਟ 'ਚ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੁਸੀਂ ਕੋਆਪਰੇਟ ਕਰੋ ਜੀ and we'll provide you with a safe city.
ਇਸ ਮੌਕੇ ਕਮਿਸ਼ਨਰ ਸ਼ਰਮਾ ਹੋਰਾਂ ਨੇ ਦੱਸਿਆ ਕਿ ਪੁਲਿਸ ਫੋਰਸ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਰਹੇਗੀ। ਇਸ ਮੌਕੇ ਉਹਨਾਂ ਨੇ ਖਾਸ ਕਰਕੇ ਔਰਤਾਂ ਦੀ ਸਹਾਇਤਾ ਲਈ ਇੱਕ ਮਦਦਗਾਰ ਨੰਬਰ ਵੀ ਮੁੜ ਬਹਾਲ ਕਰਨ ਦੀ ਗੱਲ ਆਖੀ ਹੈ, 1091, ਜਿਸ ਤੇ ਤੁਸੀਂ ਸਹਾਇਤਾ ਲਈ ਕਾਲ ਕਰ ਸਕਦੇ ਹੋ। ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਨੰਬਰ ਪਹਿਲਾਂ ਵੀ ਜਾਰੀ ਕੀਤਾ ਸੀ, ਪਰ ਕੁਝ ਸਮੱਸਿਆਵਾਂ ਕਾਰਨ ਇਹ ਨੰਬਰ ਬੰਦ ਪਿਆ ਸੀ, ਜਿਸ ਨੂੰ ਹੁਣ ਮੁੜ ਬਹਾਲ ਕਰਨ ਦੀ ਗੱਲ ਆਖੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।